ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਦੇ ਪੁਲ ਤੇ ਆਪਾਂ ਪਹੁੰਚੇ ਹਾਂ ਫੌਜੀ ਫਾਰਮ ਤੇ। ਆ ਬੋਰਡ ਵੀਰ ਜੀ ਉਹਨਾਂ ਨੇ ਪੂਰੇ ਵਧੀਆ ਕਰਕੇ ਲਾਤੇ ਆ, ਵੱਡੇ ਵੱਡੇ ਬੋਰਡ ਜਿਹੜੇ ਇੱਥੇ ਵੀ ਲਾਤੇ ਤੇ ਬਾਹਰ ਮੇਨ ਰੋਡ ਤੇ ਵੀ ਬੋਰਡ ਜਿਹੜਾ ਵੀਰ ਜੀ ਉਹਨਾਂ ਦਾ ਫੌਜੀ ਫਾਰਮ ਦਾ ਲੱਗਾ ਵਾ, ਮਾਲੇਵਾਲ ਦੇ ਪੁਲ ਦੇ ਲਾਗੇ, ਜਿਹੜਾ ਫਤਿਹਗੜ੍ਹ ਚੂੜੀਆਂ ਤੋਂ ਡੇਰੇ ਬਾਬੇ ਨਾਨਕ ਨੂੰ ਰੋਡ ਜਿਹੜਾ ਜਾਂਦਾ। ਤੇ ਅੱਜ ਆ ਸਾਰੀਆਂ ਗੱਬਣਾ ਵਾ ਤੇ ਕੁਝ ਜਿਹੜੀਆਂ ਇੱਧਰ ਆ, ਤੁਹਾਨੂੰ ਦੋ ਤਿੰਨ ਗਾਵਾਂ ਤੁਹਾਨੂੰ ਦਿਖਾਵਾਂਗੇ, ਉਹ ਸੂਈਆਂ ਵਾ ਜਿਹੜੀਆਂ। ਤੇ ਅੱਜ ਫੌਜੀ ਭਾਜੀ ਹੁਣੀ ਵੀ ਆਪ ਆਏ ਆ ਤੇ ਉਹਨਾਂ ਨਾਲ ਆਪਾਂ ਕਰਾਉਂਦੇ ਸਿੱਧੀ ਗੱਲਬਾਤ ਤੁਹਾਡੀ, ਤੇ ਉਹਨਾਂ ਤੋਂ ਹੀ ਅੱਜ ਸਾਰੀ ਜਾਣਕਾਰੀ ਆਪਾਂ ਲੈਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਵੀਰ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਜੇ?
ਵਧੀਆ ਜੀ।
ਅੱਜ ਭਾਜੀ ਹੁਣੀ ਆ ਗਏ ਜੀ ਫਿਰ?
ਹਾਂਜੀ ਹਾਂਜੀ।
ਆ ਗਏ, ਆ ਗਏ ਜੀ।
ਹੋਰ ਸੁਣਾਓ ਤੁਸੀਂ ਨਵੀਆਂ ਤਾਜ਼ੀਆਂ?
ਨਵੀਆਂ ਤਾਜ਼ੀਆਂ ਵਧੀਆ, ਚੰਗਾ ਆਏ ਜੇ ਤੇ ਮੀਂਹ ਨਹੀਂ ਹਟਣ ਦਿਆ ਸਵੇਰ ਦਾ।
ਮੀਂਹ ਕੱਲ ਦਾ ਹੀ ਪਈ ਜਾਣ ਡਿਆ ਜੇ ਸਾਡੇ ਤੇ।
ਅੱਛਾ ਜੀ,
ਹਾਂਜੀ, ਤੇ ਗਾਵਾਂ ਤਾਂ ਆਪਣੇ ਕੋਲ ਹੈਗੀਆਂ ਸਤਾਰਾਂ ਅਠਾਰਾਂ, ਤੇ ਕੁਝ ਕੱਲ ਸੇਲ ਹੋ ਗਈਆਂ ਤੇ ਕੁਝ ਵੀਰਾਂ ਵੀਡੀਓ 'ਚ ਪਾਉਣ ਨਹੀਂ ਦਿੱਤੀਆਂ, ਵਪਾਰੀ ਵੀਰ ਹੀ ਆਪਣੇ ਵੇਚਣ ਵਾਲੇ ਤੇ ਫਿਰ ਲੈ ਗਏ ਉਹ।
ਠੀਕ ਆ, ਠੀਕ ਹੈ। ਤੇ ਐਰਕੇ ਇੰਨੇ ਦਿਨ ਪੈ ਗਏ ਜੀ?
ਤੇ ਅੱਜ ਵੀ ਦਸ ਕੁ ਜਾਨਵਰ ਦਿਖਾਵਾਂਗੇ।
ਠੀਕ ਆ,
ਇੱਕ ਝੋਟੀ ਆਪਣੇ ਕੋਲ ਪਹਿਲਣ ਆਈ ਹੈ।
ਹਰਪ੍ਰੀਤ ਭਾਜੀ, ਅੱਜ ਨਗੀਨੇ ਦਿਖਾਉਣੇ ਆ, ਵੈੜਾਂ ਦਿਖਾਉਣੀਆਂ ਛੋਟੇ ਛੋਟੇ ਭਾ, ਠੰਡੀਆਂ ਧੀਰੀਆਂ ਵੱਛੀਆਂ ਪੰਦਰਾਂ
ਠੀਕ ਹੈ। ਅੱਛਾ,
ਸਾਰੀਆਂ ਟੌਪ ਕਲਾਸ ਹੀ ਆ ਆਪਣੇ ਕੋਲ।
ਪਲੱਸ ਵਾਲੀਆਂ ਨਗੀਨੇ ਹੀ।
ਠੀਕ ਆ।
ਅੱਜ ਝੋਟੀ ਪਹਿਲਾਂ ਦਿਖਾਉਣੀ ਆ ਮੁੰਦਰਾ।
ਹਾਂਜੀ,
ਤੇ ਐਰਕੇ ਇੰਨੇ ਦਿਨ ਕਿਉਂ ਪੈ ਗਏ ਆ?
ਅੱਜ ਫਾਰਮ ਦੀ ਚੱਲਣ ਦੀ ਤਿਆਰੀ ਤਿਊਰੀ ਤੇ ਫਿਰ ਰੰਗ ਰੁੰਗ ਵਾਲੇ ਲੱਗੇ ਸੀ, ਇਹਦੇ ਕਰਕੇ ਫਿਰ
ਠੀਕ ਆ, ਤੇ
ਮਾਲ ਤਾਂ ਹਰਪ੍ਰੀਤ ਭਾਜੀ ਵਿਕਦਾ ਹੀ ਗਿਆ, ਦੋ
ਇੱਥੇ।
ਠੀਕ ਆ।
ਚਾਰ ਦੋ ਚਾਰ ਮਿਸਤਰੀ ਡੇ ਇਹ ਕਰਕੇ ਫਿਰ
ਤੁਸੀਂ ਤੇ ਦਸਾਂ ਕੁ ਦਿਨਾਂ 'ਚ ਨਕਸ਼ਾ ਹੀ ਬਦਲਤਾ ਜੇ ਸਾਰਾ, ਤੇ
ਇਹ ਸਾਰੀ ਤੁਹਾਡੀ ਕਿਰਪਾ ਜੀ ਵੀਰ ਜੀ।
ਤੇ ਬੋਰਡ ਹੀ ਬੜੇ ਤਗੜੇ ਤਗੜੇ ਲਿਆ ਕੇ ਲਾਤੇ ਜੀ।
ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਤੁਹਾਡੇ ਚੈਨਲ ਦੇ ਥਰੂ ਆਪਾਂ ਨੂੰ ਬੜਾ ਪਿਆਰ ਮਿਲ ਜਾਦੇ।
ਇਹ ਤੇ ਚਲੋ
ਕੈਨੇਡਾ, ਅਮਰੀਕਾ, ਦੂਰੋਂ ਦੂਰੋਂ ਪਤਾ ਨਹੀਂ ਕਿਹੜੀ ਕਿਹੜੀ ਕੰਟਰੀ 'ਚੋਂ ਵੀਰ ਮੇਰੇ ਫੋਨ ਕਰਦੇ ਆ, ਸਾਡੇ ਕੋਲ ਫੋਨ ਵੀ ਨਹੀਂ ਚੁੱਕੇ ਜਾਂਦੇ।
ਠੀਕ ਹੈ, ਠੀਕ ਆ। ਬਾਕੀ
ਹਾਂਜੀ ਹਾਂਜੀ
ਜਿਹੜੇ ਵੀਰਾਂ ਕੋ ਨਹੀਂ ਫੋਨ ਚੁੱਕੇ ਜਾਂਦੇ, ਉਹਨਾਂ ਕੋ ਮਾਫੀ ਮੰਗਦੇ ਆ।
ਇਹ ਆ ਵੀ ਕੰਮ, ਹਾਂਜੀ, ਕੰਮ ਸਹੀ ਰੱਖੋਗੇ ਤੇ ਫੋਨ ਤੇ ਦੂਰੋਂ ਦੂਰੋਂ ਆਉਣੇ ਹੀ ਆ।
ਹਾਂਜੀ।
ਤੇ ਜੇ
ਅਸੀਂ ਤੇ ਆਪਣੀ ਵੱਲੋਂ ਸਾਰਾ ਮਾਲ ਸਾਫ਼ ਵੇਖ ਕੇ ਲਿਆਉਂਦੇ ਆ, ਤੇ ਬਾਕੀ ਹੁਣ ਅੱਗੋਂ ਚਲੋ ਕਿਸੇ ਦੇ ਕਰਮੇ ਆ,
ਹਾਂਜੀ ਹਾਂਜੀ।
ਹਰਪ੍ਰੀਤ ਭਾਜੀ, ਇੱਕ
ਬਾਕੀ ਨਾਲੇ ਆਪਣੇ ਕੋਲ
ਆਪਾਂ ਪਿੱਛੋਂ ਹੀ ਲਿਆਉਂਦੇ ਜੋ।
ਗੱਲ ਹੋਰ ਆ, ਜਿੱਦਾਂ ਮੰਨ ਲਓ ਗੱਭਣ ਵੱਛੀ ਆ, ਆਪਣੇ ਕੋਲ ਕਿਸੇ ਵੀਰ ਨੇ ਦਸਾਂ ਦਿਨਾਂ ਦੀ ਖੜੀ ਆ, ਪੰਦਰਾਂ ਦਿਨਾਂ ਦੀ, ਜੇ ਗੱਭਣ ਉਹਦੇ ਘਰੇ ਜਾ ਕੇ ਵੀਹ ਦਿਨ ਕੱਚੀ ਸੂ ਪੈਂਦੀ, ਦੁੱਧ ਘੱਟ ਦਵੇ, ਉਹਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਜ਼ਿਆਦਾਤਰ ਗੱਭਣਾਂ ਹੀ ਹੁੰਦੀਆਂ ਵਾ। ਹਾਂਜੀ ਹਾਂਜੀ
ਚਿੱਪ ਕੇ ਆਪਣੀ ਖੜੋ, ਸੂਈ ਸਾਡੇ ਘਰੋਂ ਤਸੱਲੀ ਕਰਕੇ ਖੜੋ, ਮੁੜ ਕੇ ਅਸੀਂ ਲਾਮਾ ਨਹੀਂ ਜੇ ਲੈਣਾ।
ਹਾਂਜੀ ਹਾਂਜੀ, ਠੀਕ ਆ। ਹੂੰ, ਜ਼ਿਆਦਾਤਰ ਆਪਣੇ ਕੋਲ ਗੱਭਣਾਂ ਹੀ ਹੁੰਦੀਆਂ ਨਾ।
ਗੱਬਣਾ
ਗੱਭਣਾਂ ਹੀ ਹੁੰਦੀਆਂ।
ਗੱਭ
ਜ਼ਿਆਦੀਆਂ ਲਿਆਉਂਦੇ ਵੀ ਇਹ ਠੰਡੀਆਂ ਹੁੰਦੀਆਂ। ਅੱਜ ਕੱਲ੍ਹ ਲੋਕ ਦੋ ਚਾਰ ਕਿਲੋ ਦੁੱਧ ਹੁੰਦਾ, ਪਿੱਛੇ ਬੱਚੇ ਰੱਖ ਕੇ ਦੇ ਦਿੰਦੇ, ਫਿਰ ਜਾ ਕੇ ਦੁੱਧੋਂ ਨਹੀਂ ਵੱਧਦੀਆਂ। ਲੋਕ ਫਿਰ ਸਾਨੂੰ ਲਾਮਾ ਦਿੰਦੇ ਆ ਵੀ ਦੁੱਧੋਂ ਨਹੀਂ ਵੱਧਦੀਆਂ। ਇੱਦਾਂ ਕੋਈ ਖੜੂਗਾ ਮੇਰਾ ਵੀਰ, ਦਸ ਦਿਨ ਜਾ ਕੇ ਸਾਂਭੂਗਾ, ਪੰਦਰਾਂ ਦਿਨ ਸਾਂਭੂਗਾ, ਉਹਨਾਂ ਦੇ ਘਰ ਸੂਗੀ, ਜੇਰ ਪਤਾ ਹੋਊ ਵੀ ਸੁੱਟੀ ਆ ਜਾਂ ਨਹੀਂ ਸੁੱਟੀ, ਸਾਰਾ ਪਤਾ ਤੇ
ਸਾਰਾ ਕੁਝ ਪਤਾ ਹੋਊਗਾ ਹਨਾ
ਹਰਪ੍ਰੀਤ
ਫੇਰ
ਅਗਲੇ ਦੇ ਘਰੇ।
ਭਾਜੀ, ਆਪਣੇ ਫਾਰਮ ਤੇ ਨਾ ਇੱਕ ਤਸਵੀਰ ਖੜੀ ਆ ਆਪਣੇ ਕੋਲ,
ਹਾਂਜੀ।
ਅੱਛਾ,
ਇੱਕ ਆਪਣੇ ਕੋਲ ਖੀਰੀ ਵੱਛੀ ਖੜੀ, ਬੁਲਬੁਲ ਦਾ ਬੱਚਾ ਫਾਰਮ ਤੇ। ਜੇ ਕੋਈ ਵੀਰ ਸ਼ੌਕੀਨ ਹੋਵੇ ਨਾ, ਨੰਬਰ ਲਿਖ ਲਓ ਇਕਿਆਸੀ ਨੌ ਪੰਜਾਹ ਉਣੰਜਾ ਪੰਜ ਛਪੰਜਾ।
ਠੀਕ, ਅੱਛਾ,
ਖੀਰੀ ਵੱਛੀ ਆ ਆਪਣੇ ਫਾਰਮ ਤੇ, ਕਾਹਨੂੰ ਗੱਲਾਂ ਕਿਤੇ ਟੌਪ ਕਲਾਸ, ਜੇ ਕੋਈ ਫਾਰਮ ਵਾਲਾ ਵੀਰ ਹੋਊਗਾ ਤੇ।
ਠੀਕ ਹੈ,
ਤੇ
ਹੁਣ ਆਪਾਂ ਝੋਟੀ ਦਿਖਾਉਂਦੇ
ਠੀਕ ਹੈ।
ਬਾਕੀ ਝੋਟੀ ਤੁਹਾਨੂੰ ਵਿਖਾਉਂਦੇ।
ਆ।
ਚਲੋ ਸ਼ੁਰੂਆਤ ਜਿਹੜੀ ਆ ਝੋਟੀ ਗੱਭਣ ਜੇ ਜੇ।
ਗੱਬਣ ਗੱਬਣ
ਗੱਬਣਾ ਹਰਪ੍ਰੀਤ ਭਾਜੀ, ਝੋਟੀ ਕਾਦੀ ਨਗੀਨਾ ਹੀ ਆ ਜੀ।
ਠੀਕ ਹੈ ਜੀ,
ਪਹਿਲਾ ਸੂਆ ਜੇ ਝੋਟੀ ਦਾ ਜੀ। ਬਾਕੀ ਬਰੀਕੀਆਂ ਬਰੂਕੀਆਂ ਬੜੀਆਂ ਝੋਟੀ ਦੇ, ਅੱਖਰ ਉੱਖਰ ਬੜੇ ਦੁੱਧ ਵਾਲੇ।
ਹਰਪ੍ਰੀਤ ਭਾਜੀ, ਕੱਟੀ ਤੂੰ ਨੂੰ ਚੱਡੇ ਲਾ ਦੂਗੀ।
ਠੀਕ ਆ। ਦੇਣ ਅਜੇ ਲੈ ਜਾਊਗੀ ਤੇ ਪਰ ਚੰਗੀ ਤਿਆਰ ਹੋਊਗੀ।
ਹਾਂ ਚੱਡਾ
ਇੱਧਰ ਵਾ ਟਿੱਕੀ ਮਾਰੀ,
ਅਜੇ ਦਿਨ।
ਕੱਦ ਕਾਠ ਦੀ ਚੰਗੀ ਆ ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ।
ਇਹਨੂੰ ਗਾੜੀ ਲਾ ਦੇ ਮੋਟਿਆ, ਇਦਾਂ ਦਿਖਾ ਦੇ ਇੱਕ।
ਇੱਕ ਵਾਰੀ ਇਸ ਤਰ੍ਹਾਂ ਹੀ ਤੁਸੀਂ ਦੇਖ ਸਕਦੇ ਜੇ।
ਹਰਪ੍ਰੀਤ ਭਾਜੀ, ਝੋਟੀ ਤੇ ਆ ਨਗੀਨਾ, ਪਰ ਇਹੋ ਜਿਹੀਆਂ ਕੱਟੀਆਂ ਦਾ ਡੇਢ ਸਵਾ ਮੰਗਣ ਡੇ ਆ, ਪਰ ਅਸੀਂ ਨਹੀਂ ਮੰਗਣਾ।
ਹਾਂਜੀ। ਅੱਛਾ।
ਇਹਦਾ ਫੋਨ ਤੇ ਕੱਟੀ ਦਾ ਕਰਾਂਗੇ, ਪਰ ਕਰਾਂਗੇ ਜਾਇਜ਼।
ਅੱਛਾ, ਫੋ
ਹਾਂਜੀ, ਭਾਅ ਨਾ ਦਵਾਂਗੇ।
ਹਾਂਜੀ, ਭਾਅ ਨਾ ਦੇ ਦੇਣੀ ਕੱਟੀ ਆਪਾਂ ਨੂੰ, ਭਾਅ ਨਾ ਮਿਲੀ, ਭਾਅ ਨਾ ਦੇ ਦੇਣੀ।
ਫੋਨ ਲਾ ਕੇ ਕੋਈ ਪੁੱਛ
ਹਰਪ੍ਰੀਤ ਭਾਜੀ, ਇੱਧਰ
ਕੋਈ ਮੇਰਾ ਵੀਰ
ਲੈ ਕਰੇ।
ਮਾੜਾ ਕੈਮਰਾ ਘੁਮਾਇਓ।
ਫੋਨ ਲਾਵੇ,
ਇਹੋ ਜਿਹੀਆਂ ਕੱਟੀਆਂ ਦਾ ਡੇਢ ਡੇਢ ਸਵਾ ਸਵਾ ਮੰਗਣ ਡੇ, ਪਰ ਫੌਜੀ ਫਾਰਮ ਤੇ ਉਹ ਰੇਟ ਨਹੀਂ ਨਾ।
ਹਾਂਜੀ।
ਵੇਖੋ ਕੱਟੀ, ਕੱਟੀ ਦਾ ਪਿੰਡਾ ਵੇਖੋ, ਜਮਾਂ ਹੀ ਵਰਕਰ ਗਈ ਆ,
ਠੀਕ ਆ, ਠੀਕ ਆ। ਬਾਕੀ ਇਹ ਆ ਵੀ ਕੋਈ ਆਣ ਕੇ ਇੱਥੇ ਵੇਖੇ ਇੱਕ ਵਾਰੀ ਹਨਾ, ਆਪਣੀ ਪਸੰਦ ਕਰਕੇ ਖੜੇ।
ਤਸੱਲੀ ਕਰੇ ਆਪਣੀ, ਵੇਖ ਕੇ ਫੇਰ ਖੜੇ।
ਜਮਾਂ ਹੀ। ਹਰਪ੍ਰੀਤ ਭਾਜੀ, ਆ ਵੇਖੋ ਵਰਕਰ ਗਈ ਆ।
ਠੀਕ ਹੈ ਜੀ।
ਗਾੜੀ ਵੱਛੀ ਆ ਗਈ ਜਲਸੀ।
ਹੁਣ ਗਾੜੀ ਗਾਵਾਂ ਹੀ ਤੁਹਾਨੂੰ ਸਾਰੀਆਂ ਦਿਖਾਉਣੀਆਂ ਥਾਣੇ ਤੇ ਦੇਖ ਸਕਦੇ।
ਇਹ ਹਰਪ੍ਰੀਤ ਭਾਜੀ ਏਦਾਂ ਦਾ ਨਗੀਨਾ ਮੋਟੇ ਭਾ ਪੈ ਇਧਰ, ਗੱਬਣ ਵੱਛੀ ਆ, ਲੱਤਾਂ ਨੂੰ ਜੱਫਾ ਪਾ ਛੜੋ, ਦੋਵੇਂ ਬੰਨੇ ਬਹਿ ਜਾਓ।
ਠੀਕ ਹੈ ਜੀ,
ਹਰਪ੍ਰੀਤ ਭਾਜੀ, ਫੌਜੀ ਫਾਰਮ ਦੇ ਨਗੀਨੇ ਹੋਣੇ ਆ, ਥੋੜਾ ਲੱਤਾਂ ਮਾਰਨੀ ਆ। ਖੋਲੋ ਮੋਟੇ ਭਾ,
ਠੀਕ ਆ। ਇਹ ਵਿੱਚ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਜੀ ਦੁੱਧ ਵੱਛੀ ਜਿੱਦਾਂ ਗਰਮੀ ਗੁਰਮੀ ਚੱਲਣ ਡਈ ਆ, ਦੁੱਧ ਦੇ ਵੱਛੀ ਨੂੰ ਸਤਾਰਾਂ ਅਠਾਰਾਂ ਕਿਲੋ ਪਾਉਣਾ ਚਾਹੀਦਾ। ਚਲੋ ਫੇਰ ਵੀ ਤੇਰਾਂ ਚੌਦਾਂ ਕਿਲੋ ਤੇ ਨੋਰਮਲ ਹੀ ਪਾ ਦੂਗੀ।
ਠੀਕ ਹੈ,
ਇੱਥੇ
ਠੀਕ ਹੈ ਜੀ।
ਹਾਂਜੀ, ਬਾਕੀ ਅਜੇ ਸੂੰਦੀ ਨਹੀਂ ਚਾਰ ਪੰਜ ਦਿਨ।
ਖਿਲਾਰ ਮੋਟਿਆ।
ਅਜੇ ਦੋ ਚਾਰ ਦਿਨ ਇਹਨੇ ਲੈ ਜਾਣੇ ਆ।
ਹਰਪ੍ਰੀਤ ਭਾਜੀ, ਇਧਰ ਮਗਰ ਕੈਮਰਾ ਘੁਮਾਇਓ।
ਬਾਕੀ ਫਾਲੀਆਂ ਵਾਲਾ
ਮੱਛੀ ਨੂੰ ਵੇਖੋ ਥਣ ਕਿਦਾਂ ਦਾ ਲੱਗਾ,
ਹਾਂਜੀ
ਚੱਡਾ,
ਫਾੜੀਆਂ ਵਾਲਾ ਵੱਛੀ ਨੂੰ ਚੱਟਾ ਲੱਗਾ।
ਹਾਂਜੀ ਹਾਂਜੀ।
ਹਾਂਜੀ
ਜਿਹੜੇ ਭਾਅ ਅੱਜ ਅਸੀਂ ਦੇ ਦੇਣੇ ਨਾ,
ਠੀਕ ਆ।
ਜਿਹੜੇ ਅੱਜ ਹਰਪ੍ਰੀਤ ਜੀ ਭਾਅ ਆਪਾਂ ਦੇ ਦੇਣੇ ਨਾ ਆਪਣੇ ਤੁਹਾਡੇ ਚੈਨਲ ਤੇ, ਮੈਂ ਨਾ ਅੱਜ
ਹਾਂਜੀ। ਕਿੰਨਾ ਕੁ ਫਿਰ ਮੁੱਲ ਇਹਦਾ ਜਾਇਜ਼ ਜਿਹਾ ਕਰੀਏ ਫਿਰ?
ਮੁੱਲ ਤੇ ਸ਼ਾਹ ਜੀ ਭਾਵੇਂ ਵੱਛੀ ਦਾ ਚਾਲੀ ਕਰ ਲਈਏ, ਭਾਵੇਂ ਬਤਾਲੀ ਕਰ ਲਈਏ,
ਉਹ ਫੜੀ ਗੋਇਆ, ਉਹ
ਹਾਂਜੀ।
ਪਰ ਇੱਥੇ ਇਹ ਕੰਮ ਨਹੀਂ ਹੋਣਾ।
ਕਿੱਥੇ ਗਿਆ?
ਠੀਕ ਆ,
ਬਿਲਕੁਲ ਨੋਰਮਲ ਆਪਾਂ ਦੇ ਦੇਣੀ, ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਦੇ ਦੇਣੀ।
ਬਿਲਕੁਲ ਜਾਇਜ਼ ਜਿਹਾ ਕਰੀਏ। ਵਾਹਵਾ ਦਿਨਾਂ ਬਾਅਦ ਅੱਜ ਵੀਡੀਓ ਪਾਈ ਆ।
ਮੈਂ ਨਾ ਪੈਂਤੀ ਦੀ ਦੇ ਦਈਏ,
ਪੈਂਤੀ ਹਜ਼ਾਰ ਦੀ।
ਹਰਪ੍ਰੀਤ ਭਾਜੀ, ਛੋੜ ਛਾੜ ਕਰ ਦਾਂਗੇ, ਇੱਕ ਹਜ਼ਾਰ ਦਾ ਮਾਣ ਕਰ ਦਾਂਗੇ, ਖੁੱਲਾ ਮਾਨ ਤਾਨ।
ਕਿੰਨੇ ਚੋਂ?
ਬਾਕੀ ਕੋਈ ਵੀਰ ਆਵੇ ਮੌਕੇ ਤੇ,
ਹੋਰ ਕਰ ਦਾਂਗੇ ਵੀਰ ਜੀ।
ਕੋ ਫੋਨ ਲਾਵੇ
ਮੈਂ
ਵੀਰ ਕੋਈ ਲੈ
ਕਰੇ।
ਨਾ ਜੇ ਅਸੀਂ ਆਏ ਆ ਤੇ ਫਾਇਦਾ ਕਿਸੇ ਦਾ ਕਰਾਂਗੇ ਜ਼ਰੂਰ।
ਅੱਛਾ,
ਤੇਤੀ ਹਜ਼ਾਰ ਦੀ ਦੇ ਦਾਂਗੇ ਜੀ,
ਹਾਂ ਨਾ
ਤੇਤੀ ਹਜ਼ਾਰ ਦੇ।
ਤੇਤੀ ਹਜ਼ਾਰ ਦੀ।
ਵੱਛੀ ਦੇ ਦਾਂਗੇ।
ਹਾਂ ਨਾ।
ਇੱਧਰ ਮਾੜਾ ਜਿਹਾ ਫੇਰ ਕੈਮਰਾ ਘੁਮਾ ਦਿਓ, ਕੋਈ ਦਿੰਦਾ ਨਹੀਂ ਇਹ ਫੌਜੀ ਫਾਰਮ ਤੋਂ ਮਿਲਣੀ ਫਾੜੀ ਚੱਡੇ ਵਾਲੀ ਵੱਛੀ।
ਠੀਕ ਹੈ ਜੀ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਚਲੋ ਚੰਗਾ ਵਾ।
ਹਾਂਜੀ,
ਤੇ ਹੁਣ ਇੱਕ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਕ੍ਰੋਸ ਚ ਆ।
ਇਹ ਵੱਛੀ ਲਈ ਆ ਇੱਥੋਂ ਕਰੌਸ ਜਾਂ ਡੇਰੇ ਤੋਂ ਲਈ ਰਿਸ਼ਤੇਦਾਰਾਂ ਕੋਲ। ਇਹ ਵੱਛੀ ਨੇ ਦੁੱਧ ਪਾਇਆ ਬਾਰਾਂ ਤੇਰਾਂ ਕਿਲੋ ਪਹਿਲਾਂ ਨੇ, ਆਲਕਾ ਦੂਸਰਾ ਸੂਆ, ਆਲਕਾ ਪੰਦਰਾਂ ਦੀ ਉਮੀਦ ਕਰਦੇ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ,
ਇੱਦਾਂ ਥੱਲੇ ਹੱਥ ਲਾ ਕੇ
ਇਹ ਵੀ ਹਰਪ੍ਰੀਤ ਭਾਜੀ ਨਗੀਨਾ, ਫੜੀ ਮੜੀ ਖਿਲਾਰੀ ਓਏ। ਬਾਕੀ ਠੰਡੀ ਇਹ ਵੀ ਬੜੀ ਤਸਵੀਰ ਆ।
ਮੈਂ ਨਾ ਭਾਵੇਂ ਬੱਚੀਆਂ ਚਾਰ ਚਫੇਰੇ ਸਾਡੇ ਸਾਰੇ ਜਾਨਵਰਾਂ ਤੇ ਬੈਠੇ ਰਹੋ ਸ਼ਾਹ ਜੀ, ਇਹੋ ਜਿਹਾ ਮਾਲ ਆ।
ਐਦਾਂ ਹੀ ਬਹਿ ਜਾਓ,
ਠੀਕ ਆ।
ਬਹੁਤ ਠੰਡੀ। ਹਾਂਜੀ,
ਹੈਗੀ ਠੰਡੀ ਧੀਰੀ ਆ ਕਿ ਪੂਰੀ?
ਇਧਰੋਂ ਦੀ ਬਹਿ ਜਾਓ ਖਿਲਾਰ। ਇਹ ਥੋੜਾ ਹਰਪ੍ਰੀਤ ਭਾਈ ਲੱਤ ਮਾਰੂਗੀ।
ਹਾਂਜੀ ਹਾਂਜੀ। ਚਲੋ ਲੈ ਜਾ ਫਿਰ।
ਫੌਜੀ ਫਾਰਮ ਤੇ ਨਗੀਨੇ ਹੋਣੇ ਆ।
ਬਾਕੀ ਇਹ ਵੀ ਕਿ ਅਜੇ ਤਿਆਰ ਹੋਣੀ ਆ।
ਹਰਪ੍ਰੀਤ ਭਾਜੀ, ਇਹ ਪੰਦਰਾਂ ਕਿਲੋ ਦੁੱਧ ਹੱਸ ਕੇ ਵੱਛੀ ਕੱਢੂਗੀ।
ਠੀਕ ਹੈ ਜੀ।
ਹਾਂਜੀ, ਤੇ ਰੇਟ ਇਹਦਾ ਵੱਛੀ ਦਾ ਜਾਇਜ਼ ਹੀ ਕਰਾਂਗੇ,
ਕਿੰਨਾ ਕਾ?
ਮੁੱਲ ਭਾਵੇਂ ਵੱਛੀ ਦਾ ਵੀਰ ਜੀ ਇਹਦਾ ਭਾਵੇਂ ਚਾਲੀ ਕਰ ਲਈਏ, ਭਾਵੇਂ ਪੰਤਾਲੀ ਕਰ ਲਈਏ, ਪਰ ਉਹ ਗੱਲ ਨਹੀਂ ਹੋਣੀ। ਪੈਂਤੀ ਹਜ਼ਾਰ ਦੇ ਵਿੱਚ ਮਾਨਤਾਨ ਕਰ ਦਾਂਗੇ,
ਇੱਕ ਹਜ਼ਾਰ ਰੁਪਈਏ ਦਾ ਹਰਪ੍ਰੀਤ ਕਰ ਦਾਂਗੇ, ਚੌਂਤੀ ਦੇ ਦਾਂਗੇ।
ਕਿੰਨਾ? ਚੌਂਤੀ ਦੇ ਦੋਗੇ?
ਹੋਰ ਕਰ ਦਾਂਗੇ ਪੰਜ ਸੌ ਛੋਟ।
ਕੋ ਫੋਨ ਲਾਵੇ ਇੱਕ ਵਾਰੀ ਕੇ।
ਹਰਪ੍ਰੀਤ ਭਾਜੀ, ਜੋੜਾ ਹੀ ਦੇ ਦਾਂਗੇ ਤੇਤੀ ਦੀ, ਜਿਹੜਾ ਮਰਜੀ ਵੀਰ ਆ ਹਾਂ ਨਾ ਫੜ ਲੈ, ਤੇਤੀ ਦੀ ਆ ਫੜ ਲੈ।
ਪੈਂਹਠ ਹਜ਼ਾਰ ਦਾ ਜੋੜਾ ਵੀਰ ਜੀ, ਪੈਂਹਠ ਹਜ਼ਾਰ ਦਾ ਜੋੜਾ ਦੇ ਦਾਂਗੇ।
ਠੀਕ ਹੈ ਜੀ। ਠੀਕ ਆ। ਪੈਂਹਠ ਤੇ ਜੋੜਾ ਹੀ ਦੇ ਦੋਗੇ।
ਹਾਂਜੀ ਹਾਂ, ਇਹ ਵੀ
ਚਲੋ ਗਾੜੀ ਖੋਲ ਮੋਟੇ ਭਾ, ਗੱਬਣ ਵੱਛੀ ਜੇ। ਆ ਜਾਓ
ਇਹ ਵੀ ਗੱਬਣ।
ਪਹਿਲਾ ਸੂਆ ਵੱਛੀ ਜੀ ਹੋਸਟਲ ਦੀ।
ਜੀ ਤਿੰਨ ਨੰਬਰ ਤੇ।
ਇੱਥੇ ਖਲਾ ਜਾ ਇੱਥੇ। ਬਾਕੀ ਵੱਛੀ ਇਹ ਵੀ ਬੜੀ ਠੰਡੀ ਠੰਡੀ ਜੀ, ਇੱਦਾਂ ਭਾਵੇਂ ਥੱਲੇ ਜਿੱਦਾਂ ਮਰਜ਼ੀ ਬੈਠੇ ਰਹੋ, ਪੂਰਾ ਐਨ ਮਾਲ ਸਾਰਾ ਆਪਾਂ ਨੇ ਲਿਆਂਦਾ ਠੰਡਾ, ਕੋਈ ਵੀ ਭਾਵੇਂ ਮੇਰੀ।
ਠੀਕ ਆ। ਠੀਕ ਆ। ਠੀਕ ਹੈ ਜੀ।
ਹਰਪ੍ਰੀਤ ਭਾਜੀ, ਆਉਣੇ ਨਗੀਨੇ ਠੰਡੇ ਧੀਰੇ, ਬਾਕੀ ਠੰਡੀ
ਚਲੋ ਲੈ ਜਾ ਫਿਰ ਇਹਨਾਂ ਨੂੰ।
ਘੁਮਾ ਦੇ ਘੁਮਾ ਦੇ।
ਠੰਡੀ ਇਹ ਵੀ ਬੜੀ ਹੈ।
ਬਾਕੀ ਮੀਂਹ ਮੂੰਹ ਪੈਣ ਡਿਆ, ਕੱਲ ਦਾ ਮਾਲ ਆਇਆ, ਬਾਕੀ ਥੋੜਾ ਜਿਹਾ ਭੁੱਖਾ ਭਾਖਾ ਵਾ, ਪੱਠੇ ਪੁੱਠੇ ਸਵੇਰ ਦੇ ਨਾ ਪਏ ਨਹੀਂ।
ਮੀਂਹ ਜਿਹੜਾ ਰਾਤ ਦਾ ਹੀ ਜਿਹੜਾ ਸ਼ੁਰੂ ਹੋਇਆ ਵਾ ਇੱਧਰ।
ਹਾਂਜੀ, ਐ
ਤੇ ਇਹਦਾ ਫਿਰ ਜਾਇਜ਼ ਜਿਹਾ ਮੁੱਲ ਕਿੰਨਾ ਜੇ?
ਮੁੱਲ ਭਾਵੇਂ ਵੀਰ ਜੀ ਇਹਦਾ ਵੱਛੀ ਦਾ ਚਾਲੀ ਕਰ ਲਈਏ, ਭਾਵੇਂ ਪੰਤਾਲੀ ਕਰ ਲਈਏ, ਪਰ ਨਹੀਂ ਕਰਨਾ, ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਕਿੰਨਾ? ਆਏ ਮਤਲਬ ਪੈਂਤੀ ਨਹੀਂ ਟੱਪਣ ਦੇਣਾ ਕਿ ਕੰਮ ਹੈ।
ਬਾਅਦ ਚ ਪੈਂਤੀ
ਅੱਜ ਹਰਪ੍ਰੀਤ ਭਾਜੀ ਪੈਂਤੀ ਦੇ ਸੂਈ ਰੱਖਣੀ ਆ।
ਹੁਣ ਠਾਂ ਠਾਂ ਤੁਰੀ ਜਾਣੀ ਸੂਈ
ਅੱਛਾ ਅੱਛਾ, ਹੁਣ ਸੂਈ।
ਹਰਪ੍ਰੀਤ ਜੀ, ਇਹ ਵੀ ਚੌਂਤੀ ਦੇ ਦਾਂਗੇ।
ਠਾਂ ਨੂੰ। ਇਹ ਵੀ ਤੇਤੀ ਦੇ ਦਾਂਗੇ ਵੀਰ ਜੀ,
ਠੀਕ ਹੈ।
ਤੇਤੀ ਦੀ, ਤੇਤੀ,
ਤੇਤੀ
ਠੀਕ, ਤੇਤੀ ਦੇ ਦੇ।
ਤੇਤੀ ਦੀ, ਤੇਤੀ ਦੀ ਜਿਹੜੀ ਮਰਜ਼ੀ ਫੜ ਲੈ, ਤੇਤੀ ਦੀ ਆ, ਤੇਤੀ ਦੀ ਆ, ਤੇਤੀ ਦੀ ਆ ਵੱਛੀ।
ਦੇ ਦਾਂਗੇ ਵੀਰ ਜੀ। ਲੱਖ ਦੀ ਇੱਕ ਗਾਂ ਆਉਂਦੀ, ਅਸੀਂ ਲੱਖ ਦੀਆਂ ਤਿੰਨ ਦੇ ਦੇਣੀਆਂ, ਤੇ ਤਿੰਨੇ ਗਾਵਾਂ ਘੱਟੋ ਘੱਟ ਵੀ ਪੰਜਾਹ ਕਿੱਲੋ ਦੁੱਧ ਦੇਣਗੀਆਂ, ਤੇ
ਠੀਕ ਆ। ਅੱਛਾ,
ਹਰਪ੍ਰੀਤ ਭਾਜੀ,
ਇੱਕ ਮਹੀਨੇ 'ਚ ਇੱਕ ਗਾਂ ਫ੍ਰੀ ਹੁੰਦੀ ਜਾਏਗੀ ਸਾਹਿਬ ਜੀ।
ਤੇ ਹੈ ਵੀ ਸਾਰਾ ਸੰਘਣੇ ਦੁੱਧ ਵਾਲੀਆਂ ਗਾਵਾਂ।
ਹਾਂਜੀ,
ਤੇ ਹੁਣ ਗਾੜੀ ਹੋਰ ਰੇਟ ਸੁੱਟ ਦੇਣੇ ਆ।
ਮੈਂ ਨਾ ਰੇਟ ਸੁੱਟ ਦੇਣੇ ਆ। ਵੇਖੋ ਨਗੀਨਾ ਚਾਰ ਨੰਬਰ ਆ ਗਿਆ ਜੀ।
ਇੱਕ ਮਿੰਟ ਹਰਪ੍ਰੀਤ ਭਾਜੀ, ਇੱਧਰ ਆਇਓ ਮਾੜਾ ਜਿਹਾ ਗਾੜਲੇ ਬੰਨੇ।
ਠੀਕ ਹੈ।
ਇਹ ਜਰਸੀ ਵੱਛੀ ਆ, ਪਲੂਣ ਪਹਿਲਣ, ਚਾਰ ਦੰਦ, ਤੇ ਬਹੁਤ ਚੰਗੀ ਖਰੀ ਵੱਛੀ ਆ।
ਅੱਛਾ, ਠੀਕ ਹੈ ਜੀ।
ਡਰਦੀ ਥੋੜੀ ਝਾਂਜਰਾ ਕਰਕੇ।
ਇਹ ਜੇ ਕਿ ਵੀਰ ਨੇ ਜਰਸੀ ਦੀ ਬਰੀਡ ਤਿਆਰ ਕਰਨੀ ਹੋਵੇ, ਬਾਕੀ ਬਹੁਤ ਚੰਗੀ ਵੱਛੀ ਤਿਆਰ ਹੋਣ ਦੀ, ਠੰਡੀ ਬੜੀ ਵੱਛੀ।
ਹਾਂਜੀ, ਠੀਕ ਹੈ ਜੀ।
ਹਰਪ੍ਰੀਤ ਭਾਜੀ, ਇਹ ਨਹੀਂ ਆ ਹੋਊ ਜਵਾਨ ਤੇ ਅਸੀਂ ਚੌਗੀ ਕਵਾਂਗੇ, ਦੰਦ ਵੀ ਦਿਖਾ ਦਿੰਨੇ, ਇੱਧਰ ਆ ਜਾਓ।
ਸੂਆ ਪਹਿਲਾਂ ਹੀ ਇਹਦਾ।
ਪਿਓਰ ਚਾਰ ਦੰਦ ਵੱਛੀ ਆ।
ਆਹ ਦੇਖ ਸਕਦੇ ਪਿਓਰ ਚਾਰ ਦੰਦ ਆ ਜਿਹੜੀ। ਠੀਕ ਹੈ, ਲੈ ਜਾ ਲੈ ਜਾ।
ਹਰਪ੍ਰੀਤ ਭਾਜੀ, ਇਹ ਨਗੀਨਾ ਵਾ, ਟੌਪ ਕਲਾਸ ਵੱਛੀ, ਜਰਸੀ ਵੇਖੋ, ਕੌਲੀ ਇਹਦੇ ਮਿਲਦੀ ਵੱਛੀ ਦੇ।
ਠੀਕ ਹੈ ਜੀ। ਲੈ ਜਾ ਲੈ ਜਾ।
ਟੋਏ ਵਾਲਾ ਮੱਥਾ। ਓਏ ਫੌਜੀ, ਰਵਾ ਕਰੀ, ਮੈਂ ਤੋੜੂੰਗਾ, ਰਵਾ ਕਰੀ।
ਕੋਈ ਨੀ।
ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤਾਂ ਵੀਰ ਜੀ ਭਾਵੇਂ ਵੱਛੀ ਦਾ ਚਾਲੀ ਕਰ ਲਈਏ, ਭਾਵੇਂ ਪੰਤਾਲੀ ਕਰ ਲਈਏ, ਪਰ ਕੋਈ ਨਹੀਂ, ਚਾਲੀ ਚ ਕਰਾਂਗੇ ਮਾਨਤਾਨ ਖੁੱਲ੍ਹ ਕੇ।
ਹਾਂਜੀ, ਕਿੰਨਾ?
ਹਰਪ੍ਰੀਤ ਭਾਜੀ, ਦੋ ਹਜ਼ਾਰ ਹੀ ਕਰ ਦਾਂਗੇ, ਅਠੱਤੀ ਦੇ ਦਾਂਗੇ।
ਅੱਛਾ,
ਬਾਕੀ ਕੋਈ ਵੀਰ ਭਰਾ ਆਵੇ ਮੌਕੇ ਤੇ ਮਾਨਤਾਨ ਕਰਾਂਗੇ।
ਹੋ ਠੀਕ ਆ।
ਪੈਂਤੀ ਦੀ ਦੇ ਦਾਂਗੇ ਵੀਰ ਜੀ, ਪੈਂਤੀ ਦੀ। ਪਹਿਲਾਂ ਵੱਛੀ ਪਲੂਣ ਕੋਈ ਨਹੀਂ ਦਿੰਦਾ ਪੈਂਤੀ ਹਜ਼ਾਰ ਦੀ ਇਹੋ ਜਿਹੀ ਵੱਛੀ ਨਗੀਨਾ।
ਇਹ ਵੀ ਪੈਂਤੀ, ਅੱਜ ਪੈਂਤੀ ਨਹੀਂ ਟਪਾਉਣਾ ਕਿ। ਠੀਕ ਆ।
ਅਜੇ ਸੂਆ ਪਹਿਲਾਂ ਹੀ ਸੂਣਾ ਨਾ ਇਹਨੇ।
ਬਾਦਸ਼ਾਹ ਵਸ਼ੀ ਸ਼ਾਹ ਜੀ ਬਾਦਸ਼ਾਹ।
ਹਰਪ੍ਰੀਤ ਭਾਜੀ, ਅੱਜ ਫੌਜੀ ਭਾਜੀ ਨੇ ਵੀ ਜਾਨਵਰ ਲਿਆਂਦੇ ਆ, ਜਾਨਵਰ ਅੱਜ ਮੈਂ ਵੀ ਵਿੱਚ ਲਿਆਂਦੇ ਆ।
ਹਾਂਜੀ। ਅੱਛਾ।
ਇਹਦੇ ਫੌਜੀ ਭਾਜੀ ਨੇ ਜਾ ਕੇ ਵੀਰ ਨੇ ਵੱਛੀਆਂ ਲਈਆਂ, ਮੈਂ ਵੀ ਲਈਆਂ, ਜੋੜਾ ਲਿਆ ਵਾ ਇੱਕ। ਗਾੜੀ ਤੁਹਾਨੂੰ ਤਸਵੀਰ ਦਿਖਾਉਣੀ ਨਿੱਕੇ ਜਿਹੇ ਭਾਜ।
ਠੀਕ ਆ।
ਇਹ ਤੇਰਾਂ ਚੌਦਾਂ ਕਿਲੋ ਵਾਲੀ ਵੈੜ ਦੇ ਦੇਣੀ ਅੱਜ ਤੀਹ ਤੋਂ ਅੰਦਰ ਨੂੰ ਹੀ।
ਠੀਕ ਆ।
ਅਜੇ ਚਾਰ ਪੰਜ ਦਿਨ ਲੈਂਦੀ ਏ ਗਾਂ।
ਹਰਪ੍ਰੀਤ ਭਾਜੀ ਇਹ ਨਹੀਂ ਆ। ਹਰਪ੍ਰੀਤ ਭਾਜੀ ਇਧਰੋਂ ਕੈਮਰਾ ਘੁਮਾ ਦਿਓ।
ਠੀਕ ਹੈ।
ਆਹ ਚੀਜ਼ਾਂ ਦੇ ਆਪਾਂ ਹਰਪ੍ਰੀਤ ਭਾਜੀ ਸ਼ੌਂਕੀ ਆ, ਇਹ ਚੀਜ਼ਾਂ ਦੇ।
ਠੀਕ ਆ। ਇਹ ਚੀਜ਼ਾਂ ਫੌਜੀ ਫਾਰਮ ਤੇ ਲੱਭਣੀਆਂ ਵਾ।
ਇਹ ਫੌਜੀ ਫਾਰਮ ਤੇ ਮਿਲਣੀਆਂ ਹਰਪ੍ਰੀਤ ਭਾਜੀ।
ਠੀਕ ਆ। ਬਾਕੀ ਇਹਦੇ ਸਰੀਰ ਦੇ ਨਿਸ਼ਾਨ ਜੇ ਆ ਜਿਹੜੇ ਪਹਿਲਾਂ
ਆਰਡਰ ਦਿਖਾ ਦਿਓ ਆਪਣੀ ਮੜੀ ਮੋਟਿਆ।
ਇਹ ਨਾ ਪਿਛਲੇ ਸਾਲ ਜਿੱਦਾਂ ਓਲੰਪਿਕ ਜੀ ਆਈ ਸੀ ਨਾ,
ਪਹਿਲਾਂ ਹੀ ਆ, ਜਿਸ ਤਰ੍ਹਾਂ ਇਹ
ਇਹ ਪਿਛਲੇ ਸਾਲ ਦੀ
ਬਾਕੀ ਉੱਤੇ ਕੋਈ ਦਾਗ ਨਹੀਂ ਆ
ਸਾਫ਼ ਆ ਜਿਹੜਾ।
ਮੋਟਿਆ ਖਿਲਾਰੀ ਇੱਥੇ।
ਕੋਈ।
ਇਹ ਕਈ ਵਾਰੀ ਜਿਸ ਤਰ੍ਹਾਂ ਕੁਛ ਹੋਇਆ ਹੋਵੇ ਤੇ ਨਿਸ਼ਾਨ ਰਹਿ ਜਾਂਦਾ ਉਹ ਆ ਬਸ।
ਹਰਪ੍ਰੀਤ ਇੱਕ ਮਿੰਟ ਲੈ ਹਰਪ੍ਰੀਤ ਭਾਜੀ ਆਰਡਰ ਦਿਖਾ ਦਿਓ, ਚੱਡਾ ਦਿਖਾ ਦਿਓ ਬੈਠ ਦਾ।
ਹਾਂਜੀ ਹਾਂਜੀ।
ਥਣ ਵੇਖੋ ਗੁਲਾਬੀ ਲੱਗਾ।
ਠੀਕ ਹੈ ਜੀ।
ਚੱਲ ਜਾ।
ਤੇ ਇਹ ਕਿੰਨੇ ਕੁ ਮੁੱਲ ਵਾਲੀ?
ਹਰਪ੍ਰੀਤ ਭਾਜੀ ਦੁੱਧ ਦੇ ਵੀ ਵੱਛੀ ਤੇਰਾਂ ਚੌਦਾਂ ਕਿਲੋ ਪਾ ਦੂ, ਭਾਅ ਨਹੀਂ ਦੇ ਦੇਣੀ ਆ। ਇਹ ਹੁਣ ਇਹ ਪੈਂਤੀ ਦੀ ਵਿਕਦੀ, ਆਪਾਂ ਪੈਂਤੀ ਨਹੀਂ ਕਰਨਾ, ਇੱਕ ਹਜ਼ਾਰ ਦਾ ਤੀਹ ਚ ਮਾਨ ਕਰ ਦਾਂਗੇ, ਉਨੱਤੀ ਦੇ ਦਾਂਗੇ।
ਕਿੰਨੇ ਭਾਅ 'ਚ? ਅੱਛਾ, ਉਨੱਤੀ ਦੀ ਦੇਣੀ ਆ ਇਹ?
ਬਾਕੀ
ਹੋਰ ਕਰ ਦਾਂਗੇ ਮੌਕੇ ਤੇ ਮਾਨ ਤਾਨ।
ਕੋ ਫੋਨ ਲਾਵੇ
ਜੇ ਕੋਈ ਵੀਰ ਆਊਗਾ
ਹਾਂ
ਬਸ।
ਮੌਕੇ ਤੇ।
ਤਾਂ ਅਠਾਈ ਦੀ ਵੀਰ ਜੀ, ਕੋਈ ਤੇਰਾਂ ਚੌਦਾਂ ਕਿਲੋ ਵਾਲੀ ਦਿੰਦਾ ਨਹੀਂ, ਅਠਾਈ ਹਜ਼ਾਰ ਦੀ ਆਪਾਂ ਦੇ ਦੇਣੀ ਆ।
ਅੱਛਾ। ਬਾਕੀ ਇਹ ਆ ਵੀ ਕੋਈ ਫੋਨ ਲਾਵੇ ਅੱਜ,
ਮੇਰਾ ਵੀਰ ਕੋਈ ਫੋਨ ਲਾਵੇ, ਬਾਕੀ ਜਾਨਵਰ ਦੇ ਕੇ ਭੇਜਾਂਗੇ, ਕਿਸੇ ਦੇ ਪਸੰਦ ਆਉਣਾ ਚਾਹੀਦਾ, ਖਾਲੀ ਨਹੀਂ ਜਾਣ ਦਿੰਦੇ ਇੱਥੋਂ।
ਖਾਲੀ ਨਹੀਂ ਮੋੜਨਾ।
ਹਾਂ
ਠੀਕ ਹੈ।
ਹਾਂਜੀ।
ਵੀਰ ਜੀ, ਅੱਜ ਜਿਹਦੇ ਕੋਲ ਮੇਲਾ ਲੁੱਟਿਆ ਜਾਂਦਾ, ਝੜੀ ਦੇ ਵਿੱਚ ਲੁੱਟ ਲਏ ਮੇਲਾ।
ਅੱਜ ਸਾਡੀ ਛਿੰਦੋ
ਠੀਕ ਹੈ।
ਹਾਂਜੀ ਹਾਂਜੀ।
ਦਲੇਰ ਹੋਈ ਆ।
ਅੱਛਾ,
ਹਾਂਜੀ,
ਸਾਨੂੰ ਪਤਾ ਵੀ ਇਸ ਦੁਕਾਨ ਤੋਂ ਇਸ ਦੁਕਾਨ ਤੋਂ ਮਾਲ ਵੀਰ ਜੀ ਸਾਲਾ ਮਿਲਦਾ।
ਅੱਜ ਮਾਲ ਸੋਲਾ ਇੱਥੋਂ ਮਿਲਣਾ ਵਾ।
ਇਹ ਹਰਪ੍ਰੀਤ ਭਾਜੀ ਆਹ ਨੂੰ ਕੈਮਰਾ ਘੁਮਾਇਓ।
ਪਹਿਲਾਂ ਵੱਛੀ ਵੀਰ ਜੀ ਪਲੂਣ।
ਇਹ ਸਾਡੀ ਛਿੰਦੋ ਸ਼ਾਹ ਹੱਟੀ ਤੋਂ ਮਿਲਣਾ, ਇਹ ਸਾਡੀ ਛਿੰਦੋ ਆ।
ਅੱਛਾ, ਇਹ ਇਹ ਛਿੰਦੋ ਦੀ ਹੱਟੀ ਤੋਂ
ਹਾਂਜੀ
ਵੀਰ ਬੜੇ ਕਹਿੰਦੇ ਆ ਛਿੰਦੋ ਕੌਣ ਆ?
ਮਿਲਣਾ।
ਛਿੰਦੋ ਸਾਡੀ ਅੰਕਲ ਦਾ ਨਾਮ ਆ।
ਠੀਕ ਹੈ ਜੀ।
ਹਾਂਜੀ,
ਹਾਂਜੀ।
ਠੀਕ ਹੈ। ਛਿੰਦੋ ਦੀ ਹੱਟੀ ਜਿਹੜੀ।
ਛੇ ਨੰਬਰ ਤੇ ਗਾੜੀ ਵੱਛੀ ਆ ਗਈ ਪਲੂਣ, ਇਹ ਵੀ ਪਹਿਲਣ।
ਠੀਕ ਹੈ ਜੀ।
ਭਾ ਇਹਦਾ ਵੀ ਜਾਇਜ਼ ਕਰਨਾ। ਬੜੇ ਦਿਨਾਂ ਬਾਅਦ ਹਰਪ੍ਰੀਤ ਭਾਜੀ ਵੀਡੀਓ ਪੈਣੀ, ਮੇਲਾ ਲੁੱਟ ਲੈ ਜਿਹੜੇ ਵੀਰ ਨੇ ਲੁੱਟਿਆ ਜਾਂਦਾ। ਇਹਦੇ ਇਹ ਵੀ ਦੰਦਾਂ ਜੀ ਆ,
ਠੀਕ ਹੈ।
ਨਹੀਂ ਨਹੀਂ,
ਜਵਾਨ ਹੈ,
ਸੂਆ ਤਾਂ ਪਹਿਲਾਂ ਪਰ ਹੈ ਜਵਾਨ।
ਹੈਗੀ ਜਵਾਨ, ਸੂਆ ਪਹਿਲਾ ਦੇ।
ਬਾਹਰਲੀਆਂ ਦੁਨੀਆ ਖਲੋਤੀਆਂ ਛਿੱਬੀ
ਹਰਪ੍ਰੀਤ ਭਾਜੀ ਇਹ ਵੀ ਨਿੱਕਾ ਜਿਹਾ ਮੁੱਲ।
ਲਾਗੇ ਤੇ ਵਿਖਾ ਦਿਓ ਆਰਡਰ ਆਰਡਰ ਥੋੜਾ ਥਾਂ ਥੋੜਾ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਭਾਜੀ ਇਹ ਵੀ ਦਸ ਕਿਲੋ ਤੋਂ ਨਹੀਂ ਮਰਦੀ, ਪਹਿਲਣ ਵੱਛੀ ਪਲੂਣ।
ਠੀਕ ਆ।
ਆਰਡਰ ਉਡਰ ਦਿਖਾ ਦਿਓ ਰਾਜੇ ਮੋਟੇ।
ਤੇ ਜਾਇਜ਼ ਜਿਹਾ ਮੁੱਲ ਫਿਰ ਇਹਦਾ?
ਮੈਂ ਨਾ ਵੀਰ ਜੀ ਜਿਹੜੇ ਭਾਅ ਦੇ ਅਸੀਂ ਦੇ ਦੇਣੀ ਨਾ ਪਹਿਲਾਂ ਵੱਛੀ,
ਹਰਪ੍ਰੀਤ ਭਾਜੀ ਵੱਛੀ ਕਿਸੇ ਨੇ ਦੇਣੀ ਨਹੀਂ ਆ।
ਹਾਂਜੀ।
ਮੈਂ ਨਾ ਫੋਨ ਨਾ ਚੁੱਕੇ ਜਾਣਗੇ ਅੱਜ ਤੇ।
ਅੱਛਾ,
ਹਾਂਜੀ,
ਹਰਪ੍ਰੀਤ ਭਾਜੀ
ਕਿੰਨੇ ਦੀ?
ਮੁੱਲ ਤੇ ਵੀਰ ਜੀ ਭਾ ਵੱਛੀ ਦਾ
ਜੱਸ ਨੂੰ ਦੇਣੀ ਆ,
ਕਿੰਨੇ ਦੀ?
ਭਾਵੇਂ ਮੁੱਲ ਤੇ ਵੀਰ ਜੀ ਭਾਵੇਂ ਤੀਹ ਕਰ ਲਈਏ ਭਾਵੇਂ ਬੱਤੀ ਕਰ ਲਈਏ,
ਕਰ ਦੇਣਾ ਅੱਜ। ਹਾਂ ਨੂੰ
ਹਾਂਜੀ।
ਪਰ ਨਹੀਂ ਭਾਅ ਨਾ ਦੇ ਦੇਣੀ, ਮੈਂ ਨਾ ਪੰਜੀ ਦੀ ਦੇ ਦਈਏ।
ਇੱਕ ਹਜ਼ਾਰ ਹਰਪ੍ਰੀਤ ਭਾਜੀ ਮਾਨ ਚੌਵੀ ਦੇ ਦੇ ਦਾਂਗੇ,
ਤੇਈ ਹਜ਼ਾਰ ਦੀ ਵੀਰ ਜੀ ਦੇ ਦੇਣੀ, ਤੇਈ ਦੀ, ਤੇਈ ਦੀ
ਅੱਛਾ, ਤੇਈ ਦੀ।
ਤੇਈ ਦੀ ਚੱਲਣ ਦੋ ਅੱਜ।
ਦੇ ਦੇ, ਤੇਈ ਦੀ।
ਠੀਕ ਹੈ, ਤੇਈ ਹਜ਼ਾਰ ਦੀ।
ਹਾਂਜੀ, ਤੇਈ ਹਜ਼ਾਰ ਦੀ ਦੇ ਦੇਣੀ।
ਠੀਕ ਆ। ਤੇ ਹੁਣ ਇੱਧਰ ਦੋ ਗਾਵਾਂ ਹੋਰ ਹੈਗੀਆਂ ਜੇ।
ਦੋ ਹੋਰ ਹੈਗੇ, ਇੱਕ ਇਹ ਸੂਈ ਕੱਲ ਦੀ ਵੱਛੀ,
ਬੱਚਾ ਲਾ ਮੜਾ ਏਦਾਂ ਹੀ ਠੰਡੀ ਵਾਲੀ ਆ।
ਇਹਦੇ ਪਿੱਛੇ ਵੀ ਜਰਸੀ ਵੱਛੀ ਜੇ,
ਅਸਲ ਆ, ਅਸਲ ਹਰਪ੍ਰੀਤ ਭਾਜੀ ਚੀਜ਼ ਆ।
ਠੀਕ ਆ।
ਚਵਾ ਨਾ ਕਰ, ਚਵਾ ਚੂ ਦਿਖਾ ਦਈਏ। ਆ ਵੇਖੋ ਧਰਤੀ ਸ਼ੇਕ ਕਰਦੀ ਆ ਤੇ ਹਲੇ ਬੱਚਾ ਨਹੀਂ ਲਾਇਆ, ਉਦਾਂ ਹੀ ਆ, ਬੱਚਾ ਲਾ ਦਈਏ, ਗਾਜਰ ਗੁੱਲਾ ਬਣਾਉਂਦੀ ਆ।
ਠੀਕ ਜੇ। ਚਲੋ ਖੋਲੋ ਤੋਰ ਦੋ।
ਭਾਵੇਂ ਬਗੈਰ ਬੱਚੇ ਸੇ ਕੱਲ ਹੀ ਸੂਈ ਜੇ ਇਹ ਜੇ
ਆਜ ਬੱਚਾ ਹਰਪ੍ਰੀਤ ਭਾਜੀ ਇਹਦਾ।
ਬੱਚਾ
ਵੱਛੀ ਜੇ
ਚੱਲ ਖੋਲ।
ਬੜਾ ਨਿੱਕਾ ਜਿਹਾ ਜੇ ਤੇ।
ਘਰ ਸੂਗੀ ਆ।
ਥੋੜੇ ਜਿਹੇ ਘੱਟ ਸੂ ਵੀ ਜ਼ਿਆਦਾ।
ਇਹ ਨਾ ਗੱਡੀ ਕੱਲ੍ਹ ਅਜੇ ਆਈ ਸੀ ਤੇ ਦੋ
ਹਾਂਜੀ,
ਉਹ ਹਰ ਉਹਨਾਂ ਚੱਕ ਉਹ ਦਿਖਾ, ਪਸਮ ਪੂਗੀ।
ਚਾਰ ਦਿਨ ਪਹਿਲਾਂ ਸੂਪੀ ਇਹ ਗਾਂ। ਕਿਹੜੀ?
ਹਰਪ੍ਰੀਤ ਭਾਜੀ ਆ ਜੇ ਇੱਕ, ਇਹਨੂੰ ਪਸਮ ਲੈ।
ਹਾਂਜੀ, ਠੰਡੀ ਬੜੀ, ਭਾਵੇਂ ਪਹਿਲਾਂ ਵੱਛੀ ਭਾਵੇਂ ਬੱਚਾ ਛੱਡੋ ਭਾਵੇਂ ਨਾ ਛੱਡੋ,
ਹਾਂਜੀ, ਆ ਵੇਖੋ ਚਵਾ ਦੇਖੋ।
ਠੀਕ ਜੇ,
ਥਣ ਥੁਣ ਬਹੁਤ ਚੰਗਾ।
ਹਰਪ੍ਰੀਤ ਭਾਜੀ ਥਣ ਥੁਣ ਬਹੁਤ ਚੰਗਾ ਲੱਗਾ, ਚਵਾ ਬਹੁਤ ਚੰਗਾ।
ਠੀਕ ਹੈ। ਤੋਰੋ ਫਿਰ ਇਹਨੂੰ ਵੀ।
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਵੱਛੀ ਦਸ ਕਿਲੋ ਦੇਈ ਜਾਊਗੀ ਇਹ ਵੀ ਪਹਿਲਾਂ।
ਠੀਕ ਆ,
ਹੋਰ ਮੋਟੇ ਭਾ ਬੱਚੀ।
ਹਾਂਜੀ,
ਤੋਰ ਦੋ। ਵੇਖਣ ਨੂੰ ਦੂਜੇ ਨਹੀਂ ਜਾਂਦੀ ਉਸ ਤਰ੍ਹਾਂ।
ਆਪਾਂ ਤਾਂ ਪਹਿਲਾਂ ਕਰਕੇ ਲਈ ਜੇ, ਤੁਸੀਂ ਦੂਜਾ ਲਾ ਲਓ ਭਾਵੇਂ।
ਬਾਕੀ ਇਹ ਆ ਵੀ ਸੋ ਥੋੜੇ ਕੁ ਦਿਨ ਪਹਿਲਾਂ ਪਈ ਆ।
ਹਰਪ੍ਰੀਤ ਭਾਜੀ ਬਹੁਤ ਚੰਗੀ ਕੁਆਲਿਟੀ ਵਾਲੀ ਵੈੜ ਆ, ਥਣ ਥੁਣ ਬਹੁਤ ਚੰਗਾ ਬਣਾਉਂਦੀ।
ਹਾਂਜੀ, ਚਲ ਖਾ ਦੇ।
ਤੋਰੋ ਫਿਰ ਇੱਕ ਵਾਰੀ ਇਹਨੂੰ ਵੀ। ਬੱਚਾ ਛੋਟਾ ਹੀ ਆ ਜਿਹੜਾ ਇਹਦੇ ਮਗਰ।
ਬੱਚਾ ਨਾ ਸੂ ਦਸ ਕੁ ਦਿਨ ਪਹਿਲਾਂ ਸੂਪੀ ਆ, ਸੂਣੀ ਨਹੀਂ ਫਿਰ ਗੱਡੀ 'ਚ ਜਦੋਂ ਮਾਲ ਆਉਂਦਾ ਤੇ ਫਿਰ ਸੂ ਪੈਂਦਾ ਜੇ।
ਸਫਰ ਸੁਫਰ ਚ ਕਈ ਵਾਰੀ ਸੋ ਪੈਂਦੀਆਂ, ਗਰਮੀ ਗੁਰਮੀ ਆ।
ਇੱਥੋਂ ਘੁਮਾ ਲਿਆ, ਕੋਈ ਨਹੀਂ।
ਜਾਣਦੇ ਜਾਣਦੇ। ਹਰ
ਬਾਕੀ ਹਵਾਨੇ ਦੀ ਧਾਕੇ ਦੀ ਗਾਂਹ ਨੂੰ ਜ਼ਿਆਦੀ ਆ।
ਚੱਲ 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 ਪਰੇ ਦਾ।
ਤੇ ਇਹਦਾ ਫਿਰ ਮੁੱਲ?
ਮੁੱਲ ਦੇ ਵੀਰ ਜੀ ਭਾਵੇਂ ਵੱਛੀ ਦਾ ਇਹਦਾ ਵੀ ਸਤਾਈ ਕਰ ਲਈਏ ਭਾਵੇਂ ਅਠਾਈ ਕਰ ਲਈਏ, ਪਰ ਨਹੀਂ ਕਰਨਾ ਇੱਥੇ।
ਹਾਂਜੀ, ਕਿੰਨਾ ਕਰਨਾ ਜੀ?
ਮੈਂ ਨਾ ਪੰਜੀ ਦੀ ਦੇ ਦਈਏ।
ਪੰਜੀ।
ਹਰਪ੍ਰੀਤ ਭਾਜੀ ਜੱਸ ਨੂੰ ਹੀ ਦੇ ਦਈਏ, ਬਾਈ ਹਜ਼ਾਰ ਦੀ ਦੇ ਦੇਣੀ, ਕੋਈ ਦਿੰਦਾ ਨਹੀਂ, ਫੌਜੀ ਫਾਰਮ ਤੋਂ ਮਿਲਣੀ ਜੇ।
ਕਿੰਨੇ ਦੀ?
ਕੱਲ੍ਹ ਦੀ ਸੂਈ ਛੇ ਸੱਤ ਕਿਲੋ ਬੋਲਾ,
ਅੱਛਾ, ਠੀਕ ਆ।
ਤੇ ਮਗਰ ਵੱਛੀ
ਮਗਰ ਵੱਛੀ ਜੇ।
ਮਗਰ ਵੱਛੀ ਹੈ ਨਾ।
ਗਾੜੀ ਇੱਕ ਗਿਫਟ ਹਰਪ੍ਰੀਤ ਭਾਜੀ।
ਸੂਆ ਕੋਈ ਮੇਰਾ ਵੀਰ ਭਾਵੇਂ ਕੋਈ ਪਹਿਲਾ ਲਾ ਲੇ ਭਾਵੇਂ ਕੋਈ ਦੂਜਾ ਲਾ ਲੇ।
ਠੀਕ ਆ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਖੋਲ ਮੋਟਿਆ ਇਹਨੂੰ।
ਹਾਂਜੀ,
ਇਹ ਸੂਈ ਜੇ?
ਇਹ ਹਰਪ੍ਰੀਤ ਭਾਜੀ ਸੂਈ ਜੇ।
ਇਹ ਸੂਈ ਜੇ, ਇਹਦੀ ਤੁਹਾਡੇ ਚੈਨਲ ਤੇ ਪਈ ਸੀ ਵੀਡੀਓ ਅੱਜ ਤੋਂ ਡੇਢ
ਅੱਛਾ,
ਹਾਂ
ਮਹੀਨਾ ਪਹਿਲਾਂ। ਉਹਨਾਂ ਫੈਮਿਲੀ ਬਾਹਰੋਂ ਆਈ ਸੀ, ਉਹਨਾਂ ਨੂੰ ਦੁੱਧ ਨਹੀਂ
ਠੀਕ ਆ,
ਖਲਾਰ ਜਵਾਬ ਬਹੁਤ ਚੰਗਾ ਬਾਗੀ।
ਚੰਗਾ ਮਿਲਦਾ ਤੇ ਉਹਨਾਂ ਉਦੋਂ ਆਣ ਕੇ ਲਈ ਗਾਂ ਸਾਡੇ ਕੋਲ। ਉਹ ਹੁਣ ਚਲ ਗਏ ਆ ਛੁੱਟੀ ਕੱਟ ਕੇ ਤੇ ਇਹਨੂੰ ਡੇਢ ਮਹੀਨਾ ਸੂਈ ਨੂੰ ਹੋਇਆ ਜੇ।
ਠੀਕ ਆ। ਅੱਛਾ, ਫੇਰ ਚਲ ਗਏ ਆ।
ਬਾਕੀ ਸਾਰੀ ਡਿਟੇਲ ਤੁਹਾਡੇ ਚੈਨਲ ਤੇ ਇਹਦੀ ਵੀਡੀਓ ਪਈ ਜੇ
ਕੋਈ ਤੁਹਾਡੇ ਚੈਨਲ ਤੇ ਵੀਡੀਓ ਵੇਖ ਸਕਦਾ।
ਸੱਜਰ ਦੀ
ਸੱਜਰ ਦੀ।
ਸੱਜਰ ਦੀ ਹਲੇ ਡੇਢ ਮਹੀਨਾ ਹੋਇਆ ਸੂਈ।
ਹਾਂਜੀ, ਡੇਢ ਮਹੀਨਾ ਹੋਇਆ ਜੇ ਸੂਈ।
ਡੇਢ ਮਹੀਨਾ ਸੂਈ ਨੂੰ ਹੋਇਆ।
ਹਾਂਜੀ, ਦੁੱਧ ਦੇ ਥੱਲੇ ਮੌਕੇ ਤੇ ਛੇ ਸੱਤ ਕਿਲੋ ਤਿਆਰ ਜੇ।
ਦੁੱਧ ਕਿੰਨਾ ਇਹਦੇ ਕੋਲ? ਠੀਕ ਆ,
ਬਾਕੀ ਠੰਡੀ ਠੰਡੀ ਬੜੀ ਹਰਪ੍ਰੀਤ ਭਾਜੀ, ਕੋਈ ਵੀਰ ਸੇਵਾ ਵਾਲਾ ਖੜੂਗਾ ਨਾ ਤਾਂ ਅੱਜ ਸਹੀ ਦੁੱਧ ਫੇਰ ਬਾਰਾਂ ਕਿਲੋ ਕਰੂਗੀ, ਜੇ ਕੋਈ ਵੀਰ ਚੰਗਾ ਸੇਵਾ ਕਰੂਗਾ।
ਹਾਂਜੀ ਹਾਂਜੀ,
ਚਲੋ ਲੈ ਆਓ ਫਿਰ।
ਲੈ ਜਾ। ਥਣ ਵੇਖੋ ਕਿੰਨਾ ਚੰਗਾ ਲੱਗਾ, ਗੁਲਾਬੀ ਥਣ ਲੱਗਾ।
ਉਹ ਤਰ੍ਹਾਂ ਥਣ ਥਣ ਪੂਰੇ ਜੇ ਇਹਦੇ?
ਮੈਂ ਨਾ ਥਣਾਂ ਦੀ ਆਪਣੀ ਗਰੰਟੀ ਇੱਥੇ ਮੇਰਾ ਵੀਰ ਸੂਈ ਆ, ਆਣ ਕੇ ਕੋਈ ਆਪਣੀ ਚਵਾਈ ਕਰੇ, ਦੋ ਡੰਗ ਜੋ ਮਰਜ਼ੀ ਕਰੇ, ਆਪਣੀ ਤਸੱਲੀ ਕਰਕੇ ਫੇਰ ਖੜੇ।
ਇੱਥੇ ਇੱਧਰ ਦਿਖਾ ਦਿਓ ਮੜੀ ਜੀ, ਲਾਗੋਂ ਦਿਖਾ ਦਿਓ। ਥਣ ਦੇਖੋ, ਇੱਧਰੋਂ ਦਿਖਾਇਓ, ਥਣ ਬਹੁਤ ਚੰਗਾ ਹਰਪ੍ਰੀਤ ਭਾਜੀ ਲੱਗਾ।
ਠੀਕ ਆ।
ਚਵਾਈ ਚੂਈ ਬੜੀ ਚੰਗੀ ਹੈ, ਧਾਰਾ ਮਾਰ ਕੇ ਵਿਖਾ ਦੇ, ਕੋਈ ਨਹੀਂ।
ਤੇ
ਆਹ ਵੀ ਇਹ ਕਰ ਲਓ ਚੈੱਕ ਧਾਰਾ।
ਚਵਾ ਬਹੁਤ ਚੰਗਾ ਲੱਗਾ ਚਵਾ। ਬਾਕੀ ਠੰਡੀ ਧੀਰੀ ਬੜੀ ਆ,
ਠੰਡੀ ਧੀਰੀ ਆ ਗਏ।
ਹਾਂਜੀ,
ਕਿੰਨਾ ਫਿਰ ਇਹਦਾ ਮੁੱਲ?
ਹਾਲੇ ਪਸਮੀ ਨਹੀਂ ਆ।
ਮੁੱਲ ਦੇ ਉਦੋਂ ਅਸੀਂ ਉਹਨਾਂ ਨੂੰ ਪਤਾ ਨਹੀਂ ਤੀਹ ਦਿੱਤੀ ਸੀ ਭਾਵੇਂ ਬੱਤੀ ਦੀ ਦਿੱਤੀ,
ਹਰਪ੍ਰੀਤ ਬੱਤੀ ਦਿੱਤੀ ਇਹਨਾਂ ਦੇ ਚੈਨਲ ਤੇ ਗਈ।
ਹਾਂਜੀ,
ਪੰਦਰਾਂ ਹਜ਼ਾਰ ਦੀ। ਹਾਂ ਨਾ ਗਿਫਟ ਹੀ
ਪੰਦਰਾਂ ਹਜ਼ਾਰ ਦੀ। ਕਿ ਵਿੱਚੋਂ ਕਰਨਾ?
ਗਿਫਟ ਇੱਕ ਪੰਜ ਸੌ ਦਾ ਹਰਪ੍ਰੀਤ ਭਾਜੀ ਕਰ ਦਾਂਗੇ ਮਾਨਤਾਨ।
ਛੋਟ ਕਰ ਦਾਂਗੇ ਪੰਜ ਸੌ ਰੁਪਏ।
ਅੱਛਾ, ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਫੋਨ ਲਾਵੇ, ਬਾਕੀ ਜਾਨਵਰ ਬਾਕੀ ਦੇ ਕੇ ਭੇਜਾਂਗੇ।
ਠੀਕ ਹੈ, ਠੀਕ ਹੈ ਜੀ।
ਹਰਪ੍ਰੀਤ ਭਾਜੀ ਆਪਣੇ ਕੋਲ ਨਗੀਨੇ ਖੜੇ ਆ, ਜੇ
ਹਾਂਜੀ ਹਾਂਜੀ,
ਅੱਛਾ,
ਨੰਬਰ ਕੋਈ ਵੀਰ ਲਿਖ ਲੇ, ਲਿਖਾਤਾ ਅੱਗੇ ਵੀ ਇਕਿਆਸੀ ਨੌ ਪੰਜਾਹ ਉਣੰਜਾ ਪੰਜ ਛਪੰਜਾ।
ਹਾਂਜੀ,
ਜੇ ਵੱਛੀ ਕਿਸੇ ਨੇ ਫਾਰਮ ਵਾਲੀ ਲੈਣੀ ਆ, ਆਪਣੇ ਕੋਲ ਖੜੀ ਆ ਖੀਰੀ ਵੱਛੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਇੱਥੇ ਤਸੱਲੀ ਕਰਕੇ ਵੀਰ ਭਰਾ ਮੇਰਾ ਖੜੇ।
ਇੱਥੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜੇ ਜੀ।